ਸਰ, ਮੇਰਾ ਨਾਮ ਅਵਤਾਰ ਸਿੰਘ ਆ।
ਅੱਛਾ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਬਾਜੜੇ ਦੇ ਰਹਿਣ ਵਾਲੇ ਆ। ਸਾਹਮਣੇ ਸਾਡਾ ਸਟੋਰ ਆ ਬਲਿੰਕਿਟ ਦਾ।
ਕੀ ਹੋਇਆ ਕੀ ਸੀਗਾ?
ਇਹ ਭਾਜੀ ਅਸੀਂ ਨੀਚੇ ਖੜੇ ਸੀਗੇ, ਨੀਚੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਤੇ ਆਵਾਜ਼ ਆਈ ਤੇ ਨਾਲ ਹੀ ਨਾ ਅੱਗ ਪੈ ਗਈ ਉਹਨੂੰ। ਅਸੀਂ ਫਟਾਫਟ ਭੱਜ ਕੇ ਇੱਥੇ ਉੱਪਰ ਆਏ, ਰੋਂਗ ਸਾਈਡ ਤੋਂ ਪੁਲ ਤੋਂ ਉੱਪਰ ਆ ਕੇ ਦੇਖਿਆ ਵੀ ਹਾਂ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ। ਅਸੀਂ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ।
ਠੀਕ ਹੈ।
ਤੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਜੀ।
ਫਾਇਰ ਬ੍ਰਿਗੇਡ ਵਾਲੇ 3, 4, 5 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ।
ਕਿੰਨੇ ਬੰਦੇ ਵਿੱਚ ਕਿੰਨੇ ਸੀਗੇ?
ਵਿੱਚ ਭਾਜੀ ਬੰਦਾ ਤਾਂ ਇੱਕੋ ਹੀ ਸੀਗਾ, ਹੋਰ ਕੋਈ ਬੰਦਾ ਨਹੀਂ ਸੀਗਾ।
ਫਿਲਹਾਲ ਤਾਂ ਇੱਕ ਬੰਦੇ ਦਾ ਹੀ ਪਤਾ ਲੱਗਿਆ
ਉਹ ਵੀ ਐ ਆ, ਉਹਦੇ ਪੋਲ ਦੇ ਵਿੱਚ ਨਾ ਮਤਲਬ ਕਿ ਵੱਜਿਆ ਬੰਦਾ।
ਕੱਢਦੇ।
ਆ ਜਿਹੜਾ ਪਿੱਛੇ ਪੋਲ ਲੱਗਿਆ ਹੋਇਆ ਨਾ ਭਾਜੀ, ਭਾਰਤ ਨਗਰ ਚੌਂਕ ਵਾਲਾ ਪੋਲ ਜਿਹੜਾ ਐਡਰੈਸ ਵਾਲਾ, ਇਹਦੇ ਵਿੱਚ ਗੱਡੀ ਵੱਜੀ ਆ।
ਹਾਂਜੀ।
ਇਹਦੇ ਵਿੱਚ ਜਦੋਂ ਗੱਡੀ ਵੱਜੀ ਆ, ਗੱਡੀ ਮੂਹਰੋਂ ਡੈਂਟ ਪੈ ਗਿਆ, ਚੇਬੀ ਹੋ ਗਈ ਤੇ ਬੰਦੇ ਦੀਆਂ ਕਿਤੇ ਲੱਤਾਂ ਲੁੱਤਾਂ ਫਸ ਗਈਆਂ, ਤਾਂ ਕਰਕੇ ਉਹਦੇ ਕੋਲ ਨਿਕਲ ਨਹੀਂ ਹੋਇਆ।
ਤੇ ਜਦੋਂ ਤੁਸੀਂ ਦੇਖਿਆ ਇੱਕੋ ਬੰਦਾ ਸੀਗਾ ਵਿੱਚ?
ਇੱਕੋ ਹੀ ਬੰਦਾ ਸੀਗਾ ਜਦੋਂ ਦੇਖਿਆ ਸੀ।
ਤੇ ਐਂਬੂਲੈਂਸ ਕਿੰਨੀ ਦੇਰ ਚ ਆ, ਆਪਣੀ ਫਾਇਰ ਬ੍ਰਿਗੇਡ ਕਿੰਨੀ ਦੇਰ ਚ ਆ ਗਈ?
ਫਾਇਰ ਬ੍ਰਿਗੇਡ 7-8 ਮਿੰਟ ਦੇ ਵਿੱਚ ਵਿੱਚ ਪਹੁੰਚ ਗਈ ਸੀਗੀ। ਮਤਲਬ ਕਿ ਪਹਿਲਾਂ 2-3 ਮਿੰਟ ਤਾਂ ਇਹਨਾਂ ਨੂੰ ਫੋਨ ਕਰਨ ਨੂੰ ਲੱਗ ਗਏ, ਮੁੜ ਕੇ 3-4 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ ਇਹ। ਹਾਂਜੀ।
ਸਰ, ਇਹ 22:30 ਮਿੰਟ ਤੇ ਸਾਨੂੰ ਇਤਲਾਹ ਆਈ ਕਿ ਪਾਰਕ ਪਲਾਜ਼ਾ ਦੇ ਸਾਹਮਣੇ ਪੁਲ ਦੇ ਉੱਤੇ ਭਾਈਵਾਲਾ ਵੀ ਮਾਲ ਦਾ ਭਰਿਆ ਟਰੱਕ ਜਾ ਰਿਹਾ, ਉਹਨੂੰ ਅੱਗ ਲੱਗੀ ਹੋਈ ਹੈ ਜੀ। ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਅਸੀਂ ਪਹੁੰਚੇ ਹਾਂ ਜੀ ਤੇ 20-25 ਮਿੰਟਾਂ 'ਚ ਅੱਗ ਤੇ ਕਾਬੂ ਪਾ ਲਿਆ। ਸਰਚ 'ਚ ਦੇਖਿਆ ਗਿਆ ਤੇ ਅਗਲੇ ਜੋ ਕੈਬਨ ਹੈ ਡਰਾਈਵਰ ਵਾਲਾ, ਉਹ 'ਚ ਇੱਕ ਡੈੱਡ ਬੋਡੀ ਪਈ ਹੈ ਜੀ।
ਕਮਰਸ਼ੀਅਲ ਗੱਡੀ ਸੀਗੀ?
ਸਰ, ਇਹ ਮਾਲ ਬਾਗ ਹੀ ਹੈ ਜੀ, ਟਰਾਂਸਪੋਰਟ ਦਾ ਮਾਲ ਆ।
ਕੀ ਸੀਗਾ?
ਟਰਾਂਸਪੋਰਟ ਦਾ ਮਾਲ ਆ ਜੀ, ਵਿੱਚ ਮਿਕਸ ਹੀ ਆ, ਕੱਪੜਾ, ਦਵਾਈਆਂ, ਸਾਈਕਲ ਵਗੈਰਾ ਹੋਰ।
ਤੇ ਅੱਗ ਲੱਗਣ ਦਾ ਕਾਰਨ ਕੀ?
ਸਰ, ਇਹ ਹਲੇ ਨਹੀਂ ਪਤਾ ਲੱਗ ਸਕਿਆ ਵੀ ਅੱਗ ਲੱਗਣ ਦਾ ਕਾਰਨ ਕੀ ਹੈ ਜੀ।
ਵਿੱਚ ਕੋਈ ਮੌਤ ਵੀ ਹੋਈ?
ਹਾਂਜੀ, ਇੱਕ ਬੰਦਾ ਜੀ, ਉਹਦੀ ਡੈੱਡ ਬੋਡੀ ਪਈ ਹੈ ਵਿੱਚ।
ਬਾਕੀ
ਬਾਕੀ ਸਰਚ ਕਰ ਰਹੇ ਜੀ, ਬਾਕੀ ਕੋਈ ਹੋਰ ਤਾਂ ਨਹੀਂ ਹਲੇ।
ਐਕਸੀਡੈਂਟ ਨਾਲ ਹੋਈ?
ਸਰ, ਇਹ ਨਹੀਂ ਪਤਾ ਨਹੀਂ, ਸਾਨੂੰ ਤਾਂ ਅੱਗ ਲੱਗੇ ਤੇ ਇਤਲਾਹ ਆਈ ਹੈ ਜੀ।
ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਦੋ ਗੱਡੀਆਂ ਲੱਗ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਵਿੱਚ ਕੀ ਸਮਾਨ ਕੀ ਹੈ ਸਰ?
ਸਰ, ਵਿੱਚ ਟਰਾਂਸਪੋਰਟ ਦਾ ਮਾਲ ਆ, ਜਿੱਦਾਂ ਕੰਬਲ ਵਗੈਰਾ ਪਏ ਨੇ, ਦਵਾਈਆਂ ਨੇ, ਸਾਈਕਲ ਵਗੈਰਾ ਹੋਰ, ਜਿੱਦਾਂ ਟਰਾਂਸਪੋਰਟ ਦਾ ਉਹ ਮਾਲ ਆ ਜੀ।
ਇਹ ਟਰਾਂਸਪੋਰਟ ਦੀ ਗੱਡੀ ਹੈ?
ਹਾਂਜੀ।
ਇਹ ਲੋਕਲ ਗੱਡੀ ਹੈ ਕਿ ਬਾਹਰੋਂ ਆਈ?
ਸਰ ਨਹੀਂ, ਇਹ ਤਾਂ ਹੁਣ ਬਾਅਦ ਚ ਤਫਤੀਸ਼ 'ਚ ਹੀ ਪਤਾ ਲੱਗੂਗਾ ਜੀ।
PB 13 number ਆ ਜੀ।